ਆਹ ਦੇਖੋ, ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਥ੍ਰੀ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਦਾ, ਲੈ ਜਾਓ ਸਿਰਫ ਸੈਂਤੀ ਸੌ ਸੱਠ ਦੇ ਵਿੱਚ। ਜੇ ਤੁਸੀਂ ਲੈਣਾ ਬਹੁਤ ਟੌਪ ਦਾ ਕੱਪੜਾ, ਲਾਈਨ ਵਾਲਾ ਕੋਟ ਪੈਂਟ ਲੈਣਾ, ਤਰਸੇਮ ਜੱਸੜਾ ਡਿਜ਼ਾਈਨ ਬਣਾਉਣਾ, ਇਹ ਵੀ ਲੈ ਜਾਓ। ਇਹ ਵੀ ਕੋਈ ਵੀਹ ਹਜ਼ਾਰ ਨਹੀਂ, ਬਾਈ ਹਜ਼ਾਰ ਨਹੀਂ, ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਦੇ ਦਿਆਂਗੇ। ਅੱਛਾ, ਤੁਸੀਂ ਜਾਗੋ ਤੇ ਜਾਣਾ ਜਾਂ ਤੁਸੀਂ ਪਾਰਟੀ ਤੇ ਜਾਣਾ, ਦੇਖੋ ਵਾਈਟ ਕੁੜਤਾ ਪਜਾਮਾ, ਉੱਪਰ ਡਿਜ਼ਾਈਨਰ ਬਲੇਜ਼ਰ ਬਾਸਕਟ ਇਦਾਂ ਤਿਆਰ ਕਰਕੇ ਦੇ ਦਿਆਂਗੇ। ਡਿਜ਼ਾਈਨਰ ਕੁੜਤਾ ਪਜਾਮਾ ਆ ਗਿਆ ਇੰਡੋ ਵੈਸਟਰਨ ਲੌਂਗ ਦੇ ਵਿੱਚ, ਇਹ ਵੀ ਤੁਹਾਨੂੰ ਦੇ ਦਿਆਂਗੇ। ਬਾਈ ਕਿੱਥੋਂ ਆਏ ਹੋ ਤੁਸੀਂ?
ਪਠਾਨਕੋਟ ਤੋਂ ਵੀਰ ਜੀ।
ਪਠਾਨਕੋਟ ਤੋਂ ਆਏ ਹੋ। ਪਹਿਲਾਂ ਵੀ ਆਏ ਕਿ ਅੱਜ ਫਸਟ ਟਾਈਮ ਆਏ ਹੋ?
ਫਸਟ ਟਾਈਮ ਹੀ ਆਏ।
ਜੋ ਰੇਟ ਦੱਸ ਰਹੇ ਆ ਉਨੱਤੀ ਸੌ ਪਚਾਨਵੇਂ ਦਾ ਕੋਟ ਪੈਂਟ, ਜੋ ਸਿਲਾਈ ਦੇ ਰੇਟ ਤੋਂ ਵੀ ਘੱਟ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਰੇਟ ਆ ਇਹਦੇ।
ਪਸੰਦ ਆ ਰਿਹਾ ਕੱਪੜਾ?
ਪੂਰਾ ਵਧੀਆ, ਵੇਖੋ ਕਿੱਡਾ ਘੈਂਟ ਕੱਪੜਾ ਵਾ।
ਪੂਰੀ ਕੁਆਲਿਟੀ ਵਧੀਆ ਉਹਦੀ।
ਮੈਨੂੰ ਇਹ ਦੱਸ ਦਿਓ ਵੀ ਜਿਹੜੇ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਰੁਪਇਆ ਦਰਜੀ ਸਿਲਾਈ ਲੈ ਰਹੇ ਆ, ਤੁਸੀਂ ਕਹਿੰਦੇ ਹੋ ਆ ਜਾਓ ਭਾਈ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਲੈ ਜਾਓ, ਕੱਪੜਾ ਵੀ ਦੇਈ ਜਾਂਦੇ ਹੋ ਵਧੀਆ ਤੇ ਟੇਲਰ ਦਾ ਖਰਚਾ ਵਿੱਚੇ ਪਾਈ ਜਾਂਦੇ ਹੋ।
ਜੀ। ਤੁਸੀਂ ਦੇਖ ਲਓ, ਦੂਰੋਂ ਦੂਰੋਂ ਲੋਕੀ ਆਈ ਜਾਂਦੇ ਆ। ਰਾਤ ਦੇ ਦਸ ਵੱਜ ਚੁੱਕੇ ਆ, ਤਾਂ ਵੀ ਇੰਨਾ ਰਸ਼ ਆ। ਅਸੀਂ ਕੁਆਲਿਟੀ ਦੇ ਰਹੇ ਆ ਟੌਪ ਦੀ, ਕੱਪੜਾ ਦੇ ਰਹੇ ਆ ਟੌਪ ਦਾ। ਕੋਟ ਪੈਂਟ ਦਾ ਕੱਪੜਾ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ। ਹੈਲੋ, ਮੈਂ ਕਹਿੰਦਾ ਜਿੱਦਾਂ ਮਰਜ਼ੀ ਕਰ ਲਓ, ਨਾ ਬੋਰਾ ਵੇ ਨਾ ਰੰਗ ਜਾਵੇ ਜੀ। ਚੱਕੋ
ਦੇਖੋ ਜੀ, ਬਹੁਤ ਵੱਡਾ ਰਸ਼, ਤੁਸੀਂ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਲੋਕ ਦੂਰੋਂ ਦੂਰੋਂ ਆ ਗਏ ਆ, ਠਾਠਾ ਮਾਰਦਾ ਇਕੱਠ। ਸ਼ਾਮ ਦਾ ਟਾਈਮ ਆ ਬਾਈ ਜੀ, ਸ਼ਾਮ ਦਾ ਲੋਕੀ ਜਾ ਰਹੇ ਆ, ਇੱਥੇ ਕਸਟਮਰ ਧੜਾ ਧੜਾ ਆ ਰਹੇ ਆ। ਹੁਣ ਆਹ ਚੈੱਕ ਕਰ ਲਓ, ਜਿਹੜੇ ਤੁਸੀਂ ਪੜ੍ਹੇ ਲਿਖੇ ਸਾਡੇ ਅਫਸਰ ਹੋ ਜਾਂ ਤੁਸੀਂ ਭਾਈ ਵਿਆਹਾਂ ਪਾਰਟੀਆਂ ਨੇ ਜਾਣਾ, ਕਹਿੰਦੇ ਕੋਟ ਪੈਂਟ ਨਹੀਂ ਸਾਨੂੰ ਬਲੇਜ਼ਰਾਂ ਚਾਹੀਦੀਆਂ। ਦੇਖੋ ਬਲੇਜ਼ਰਾਂ ਦੇ ਵਿੱਚ ਬਹੁਤ ਸੋਹਣਾ ਸੋਹਣਾ ਕੱਪੜਾ, ਬੜੇ ਸੋਹਣੇ ਸੋਹਣੇ ਰੰਗ, ਕੱਪੜਾ ਵੀ ਵਧੀਆ। ਚਾਹੇ ਤੁਸੀਂ ਛੋਟੇ ਚੈੱਕ ਲੈ ਲਓ, ਵੱਡੇ ਚੈੱਕ ਲੈ ਜਾਓ, ਚਾਹੇ ਤੁਸੀਂ ਲੈ ਜਾਓ ਵੂਲ ਦੇ ਵਿੱਚ। ਆਹ ਦੇਖੋ ਬਹੁਤ ਸੁਪਰ ਕੁਆਲਿਟੀ, ਜਿਹੜੀ ਫਾਈਨ ਕੁਆਲਿਟੀ ਤੁਹਾਨੂੰ ਦਿਖਾ ਰਹੇ ਆ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਮੁੰਡੇ ਪਾਉਂਦੇ, ਉਹੋ ਜਿਹੀਆਂ ਚੀਜ਼ਾਂ ਵੀ ਇੱਥੇ ਆ ਗਈਆਂ
ਕੁੜਤੇ ਪਜਾਮੇ ਸਾਡੇ ਕੋਲ ਬਹੁਤ ਰੇਂਜ ਆ। ਵਾਈਟ ਦੇ ਵਿੱਚ Giza cotton, paper linen, matty check ਕਰ ਲਓ ਤੁਸੀਂ। ਆਹ ਚੈੱਕ ਕਰ ਲਓ, ਦੁਬਈ ਦਾ ਕੁੜਤਾ ਪਜਾਮਾ, ਟੌਪ ਕਲਾਸ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਦਾ, ਸਾਡੇ ਕੋਲ ਪੰਦਰਾਂ ਸੋਲਾਂ ਸੌ 'ਚ ਲੈ ਜਾਓ।
ਜੀ।
ਚਾਹੇ ਰੇਮੰਡ 'ਚ ਲੈ ਲਓ, ਸੀਆਰਾਮ 'ਚ ਲੈ ਲਓ, ਸਾਰੇ ਬ੍ਰਾਂਡ ਅਵੇਲੇਬਲ ਆ। ਵੱਡੀ ਗੱਲ ਕੀ ਆ, ਇੱਥੇ ਆਉਣ ਦਾ ਤੁਹਾਡਾ ਫਾਇਦਾ ਕੀ ਆ? ਦੇਖੋ, ਮੱਥਾ ਟੇਕ ਕੇ ਟਿੱਕਾ ਨਹੀਂ ਲੱਗਣਾ, ਕੱਲੇ ਕੱਲੇ ਥਾਣ ਤੇ ਬਾਰਕੋਡ ਲੱਗੇ ਹੋਏ ਆ, ਰੇਟ ਲਿਖੇ ਹੋਏ ਆ। ਆਹ ਚੱਕੋ ਸੀਆਰਾਮ ਦਾ ਕੱਪੜਾ, ਆਹ ਚੱਕੋ ਕੋਟ ਪੈਂਟ ਬਣਾ ਲਓ, ਇਹ ਵੀ ਪੰਜ ਛੇ ਹਜ਼ਾਰ 'ਚ ਤਿਆਰ ਕਰਾ ਦਾਂਗੇ। ਸੀਆਰਾਮ 'ਚ ਚਾਹੇ ਟੈਕਸੀਡੋ ਬਣਾ ਲਓ, ਚਾਹੇ ਜੋਧਪੁਰੀ ਬਣਾ ਲਓ, ਚਾਹੇ ਐਸਬੀ ਕੋਟ ਬਣਾ ਲਓ, ਉਹ ਵੀ ਬਣਾ ਦਾਂਗੇ। ਹੁਣ ਕਹਿੰਦੇ ਜੀ ਸਾਡੇ ਕੋਲ ਰੇਮੰਡ ਦਾ ਚਾਹੀਦਾ ਕੋਟ ਪੈਂਟ। ਰੇਮੰਡ ਦਾ ਕੋਟ ਪੈਂਟ ਜਿਹੜਾ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਦਾ ਬਣਦਾ ਸੀ, ਪਚਾਨਵੇਂ ਸੌ ਰੁਪਏ ਦਾ ਸੀ ਕੇ ਦੇ ਦਿੰਦੇ ਆ। ਕੋਟ ਪੈਂਟ ਚੈੱਕ 'ਚ ਲੈਣਾ, ਡੋਬੀ 'ਚ ਲੈਣਾ, ਡਾਟ 'ਚ ਲੈਣਾ, ਲਾਈਨਿੰਗ 'ਚ ਲੈਣਾ, ਸਾਰੇ ਹੀ ਤਰ੍ਹਾਂ ਦੀ ਵੈਰਾਈਟੀ ਫੁੱਲ ਆ। ਦੇਖੋ, ਚੈਲੰਜ ਵੱਡਾ ਕਰਦੇ ਆ Jandiala Guru ਏਰੀਏ ਦੇ ਵਿੱਚ। ਮੈਂ ਕਹਿੰਦਾ ਦੂਰੋਂ ਦੂਰੋਂ ਲੋਕ ਆਉਂਦੇ ਆ, ਪਰ ਸਾਡੇ ਜਿੰਨੀ ਕੁਆਲਿਟੀ, ਸਾਡੇ ਜਿੰਨੀ ਰੇਂਜ ਔਰ ਜਿਹੜਾ ਸਾਡਾ ਰੇਟ ਹੈ, ਪੰਜਾਬ ਦੇ ਵਿੱਚੋਂ ਕੋਟ ਪੈਂਟ ਦਾ ਕਿਤੋਂ ਵੀ ਨਹੀਂ ਮਿਲਣਾ ਭਾਜੀ।
ਬਾਈ ਜੀ ਆ ਦੇਖੋ, ਕੋਟ ਪੈਂਟ ਵੀ ਉਹ ਦਵਾਂਗੇ ਜਿਹੜੇ ਦਿੱਲੀ ਬੰਬੇ ਦੇ ਵਿੱਚ ਐਕਟਰ ਪਾਉਂਦੇ ਆ, ਮਾਡਲ ਪਾਉਂਦੇ ਆ, ਉਦਾਂ ਦੀਆਂ ਚੀਜ਼ਾਂ। ਆਹ ਦੇਖੋ ਪੂਰੀਆਂ ਸੁਪਰ ਕੰਬੀਨੇਸ਼ਨ ਚੈੱਕ ਕਰ ਲਓ। ਦੇਖੋ ਸ਼ਰਟਾਂ ਦੇਖੋ, ਚੈੱਕ ਚ ਲੈਣੀਆਂ, ਲਾਈਨ ਚ ਲੈਣੀਆਂ, ਪ੍ਰਿੰਟ ਚ ਲੈਣੀਆਂ, ਸ਼ਰਟਾਂ ਵਿੱਚ ਵੀ ਬਹੁਤ ਸਾਰੀ ਵੈਰਾਈਟੀ।
ਆ ਆ ਚੱਕੋ ਜੀ, ਕੋਟ ਪੈਂਟ ਆ ਗਿਆ, ਹੈਂਡ ਵਰਕ ਕੀਤੇ ਕਰਾਏ, ਸਾਰਾ ਕੁਝ ਰੈਡੀ ਟੂ ਵੇਅਰ। ਦੇਖੋ, ਬੰਬੇ ਦਿੱਲੀ ਵਾਲੇ ਜਿਹੜੇ ਵੱਡੇ ਵੱਡੇ ਆਰਟਿਸਟ ਇਹ ਕੋਟ ਪੈਂਟ ਪਾਉਂਦੇ, ਉਹ ਵੀ ਅਸੀਂ ਲੈ ਕੇ ਆ ਗਏ। ਹੈਂਡ ਵਰਕ ਕੀਤਾ ਕਰਾਇਆ, ਤੁਸੀਂ ਨਾਪ ਦੇਣਾ ਤੇ ਸਟਿਚ ਕਰਾਉਣਾ। ਦੇਖੋ, ਸਾਡੇ ਕੋਲ ਡਿਜ਼ਾਈਨ 'ਚ ਅਲੱਗ-ਅਲੱਗ ਹੈ, ਚਾਹੇ ਕੁੜਤੇ ਪਜਾਮੇ ਵਾਲਾ ਲੈ ਲਓ, ਚਾਹੇ ਕੋਟ ਪੈਂਟ ਵਾਲਾ ਲੈ ਲਓ, ਸਾਰੇ ਅਵੇਲੇਬਲ ਆ।
ਹੂੰ
ਹੁਣ ਤੁਸੀਂ ਬਾਸਕਟਾਂ ਦੇ ਵਿੱਚ ਡਿਜ਼ਾਈਨਿੰਗ ਚੈੱਕ ਕਰ ਲਓ, ਸਭ ਤੋਂ ਟੌਪ ਏ ਕਲਾਸ ਚੀਜ਼ਾਂ। ਬਾਸਕਟ ਤੇ ਦੇਖ ਲਓ। ਹੁਣ ਸ਼ੇਰਵਾਨੀ, ਸ਼ੇਰਵਾਨੀ ਦੇ ਵਿੱਚ ਜਿਹੜੀ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਕੱਲਾ ਰੈਂਟ ਹੈ, ਸਾਡੇ ਕੋਲ ਪੈਂਹਠ ਸੌ ਸੱਤ ਹਜ਼ਾਰ 'ਚ ਤਿਆਰ ਕਰਵਾ ਕੇ ਲੈ ਜਾਓ।
ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ Matu Shree Dastar, ਅਸਲ ਰੰਗ ਸਰਦਾਈ ਦੇ। ਸਾਡੇ ਕੋਲ ਚਾਹੇ ਤੁਸੀਂ ਰੂਬੀਆ ਚਾਹੇ ਫੁੱਲ ਵੈਲ, ਦੇਖੋ ਸਾਡੇ ਕੋਲ ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਲਾਈਟ ਲੈ ਲਓ, ਡਾਰਕ ਲੈ ਲਓ, ਰੰਗਾਂ ਦੀ ਪੂਰੀ ਗਾਰੰਟੀ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ 'ਚ ਪੱਗ ਬਦਲ ਕੇ ਨਵੀਂ ਦੇ ਦਿਆਂਗੇ। ਸਾਡੇ ਕੋਲ ਟਾਈਆਂ ਦੇ ਵਿੱਚ ਵੀ ਆ ਦੇਖੋ ਤੁਸੀਂ, ਹਰ ਇੱਕ ਤਰ੍ਹਾਂ ਦੀ ਟਾਈ, ਜਿੱਦਾਂ ਦਾ ਕਲਰ ਉਦਾਂ ਦੀ ਮੈਚਿੰਗ ਤੁਹਾਨੂੰ ਅਸੀਂ ਟਾਈਆਂ ਦੇ ਵਿੱਚ ਵੀ ਕਰਕੇ ਦੇ ਦੇਣੀ ਆ। ਸੋ ਆ ਜਾਓ ਛੇਤੀ।